ਰੇਂਜ ਦੇ ਵਿੱਚ 91 ਜਿਹੜੇ ਨੇ ਪ੍ਰੋਕਲੇਮਡ ਆਫੈਂਡਰ ਜਾਂ ਪਗੋੜੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਪਿਛਲੇ 3 ਮਹੀਨਿਆਂ ਦੇ ਵਿੱਚ ਉਹਦੇ ਵਿੱਚ 11 ਜਿਹੜੇ ਪਗੋੜੇ ਨੇ ਉਹ ਐਂਡੀਪੀਐਸ ਐਕਟ ਦੇ ਨੇ ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜਾ ਲੁੱਟਾਂ ਖੋਹਾਂ ਦੇ ਲਗਭਗ ਜਿਹੜਾ ਹੈਗਾ ਪਿਛਲੇ 3 ਮਹੀਨੇ ਦੇ ਵਿੱਚ ਲੁੱਟਾਂ ਖੋਹਾਂ ਦੇ ਜਿਹੜੇ 195 ਮੁਕੱਦਮੇ ਜਿਹੜੇ ਦਰਜ ਹੋਏ ਸੀ ਜਿਸ ਦੇ ਚ ਸਨੇਚਿੰਗ ਵੀ ਹੈ ਚੋਰੀਆਂ ਵੀ ਨੇ ਔਰ ਪਿਛਲੇ ਕੁਝ ਸਮੇਂ ਅਚ ਅਸੀਂ ਦੇਖਿਆ ਕਿ ਜਿਹੜਾ ਟੂ-ਵੀਲਰ ਦੇ ਵੀ ਜਿਹੜੇ ਕੇਸਿਸ ਨੇ ਚੋਰੀ ਦੇ ਐਸਐਸਪੀ ਬਠਿੰਡਾ ਬਹੁਤ ਇੰਟਰਸਟ ਲੈ ਕੇ ਉਹਦੇ ਵਿੱਚ ਲੋਕਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵਿੱਚ ਚੋਰਾਂ ਨੂੰ ਫੜਿਆ ਜਾ ਰਿਹਾ ਹੈਗਾ ਔਰ ਇਹਦੇ ਚ 103 ਮੁਕੱਦਮਿਆਂ ਨੂੰ ਟ੍ਰੇਸ ਜਿਹੜਾ ਕਰਕੇ ਚੋਰੀ ਦੇ ਮੁਕੱਦਮੇ ਨੇ ਉਹਨਾਂ ਦੇ ਵਿੱਚ 39 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਉਹ ਰਿਕਵਰ ਕੀਤੀ ਗਈ ਹੈ ਇੱਕ ਜਿਹੜਾ ਸਾਨੂੰ ਸਪੈਸ਼ਲ ਮੁਹਿੰਮ ਦੇ ਤਹਿਤ ਜਿਹੜਾ ਲੋਕਾਂ ਨੇ ਜਿਹੜਾ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਉਹਨਾਂ ਦੇ ਮੋਬਾਈਲ ਜਿਹੜੇ ਨੇ ਉਹ ਗਵਾਚ ਜਾਂਦੇ ਨੇ ਜਾਂ ਚੋਰੀ ਹੋ ਜਾਂਦੇ ਨੇ ਉਹਦੇ ਤਹਿਤ ਲਗਭਗ 250 ਦੇ ਕਰੀਬ ਜਿਹੜਾ ਹੈਗਾ ਐਗਜ਼ੈਕਟ ਫਿਗਰ 246 ਹੈ ਪਿਛਲੇ 3 ਮਹੀਨਿਆਂ ਦੇ ਵਿੱਚ 246 ਮੋਬਾਈਲ ਲੋਕਾਂ ਦੇ ਅਸੀਂ ਜਿਹੜਾ ਹੈਗਾ ਬਰਾਮਦ ਕਰਵਾ ਕੇ ਉਹਨਾਂ ਨੂੰ ਵਾਪਸ ਕਰਵਾਏ ਨੇ ਇਹ ਜਿਹੜੀ ਇਨਫੋਰਮੇਸ਼ਨ ਆ ਲੋਕੀ ਸਾਨੂੰ ਸਾਂਝ ਕੇਂਦਰ ਦੇ ਉੱਤੇ ਪ੍ਰੋਵਾਈਡ ਕਰਾਉਂਦੇ ਨੇ ਜਦੋਂ ਵੀ ਕਿਸੇ ਦਾ ਕੋਈ ਮੋਬਾਈਲ ਮਿਸਪਲੇਸ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ ਤਾਂ ਉਹ ਸਾਨੂੰ ਜਦੋਂ ਇਨਫੋਰਮੇਸ਼ਨ ਦਿੰਦਾ ਹੈ ਤਾਂ CEIR ਪੋਰਟਲ ਹੈਗਾ ਜਿਹੜਾ ਕਿ 올 ਇੰਡੀਆ ਲੈਵਲ ਤੇ ਐਕਟੀਵੇਟਡ ਹੈ ਉਹਦੇ ਰਾਹੀਂ ਜਿਹੜਾ ਹੈਗਾ ਅਸੀਂ ਟੈਕਨੀਕਲ ਹੈਲਪ ਲੈ ਕੇ ਟੈਕਨੀਕਲ ਸੈਲ ਤੋਂ ਤੇ ਲੋਕਾਂ ਦੇ ਇਹ 246 ਮੋਬਾਈਲ ਬਰਾਮਦ ਕਰਵਾਏ ਨੇ ਇਸ ਤੋਂ ਇਲਾਵਾ ਜਿਹੜਾ ਹੈਗਾ ਲੋਕਾਂ ਦੇ ਨਾਲ ਅੱਜਕੱਲ ਸਾਈਬਰ ਫਰਾਡ ਦੀਆਂ ਘਟਨਾਵਾਂ ਬਹੁਤ ਹੋ ਰਹੀਆਂ ਨੇ ਸਾਈਬਰ ਫਰਾਡ ਦੀਆਂ ਜੋ ਵੀ ਸਾਡੇ ਕੋਲ ਐਪਲੀਕੇਸ਼ਨਾਂ ਆndੀਆਂ ਨੇ ਉਹਦੇ ਵਿੱਚ ਕੁਝ ਇੱਕ ਐਪਲੀਕੇਸ਼ਨਾਂ ਦੇ ਵਿੱਚ ਇਹ ਵੀ ਪਾਇਆ ਗਿਆ ਹੈਗਾ ਕਿ ਜੇ ਸਮੇਂ ਸਿਰ ਆਪਾਂ ਜਿਹੜਾ ਉਹਦੇ ਤੇ ਕਾਰਵਾਈ ਕਰਦੇ ਆਂ ਤਾਂ ਉਹ ਪੈਸਾ ਜਿਹੜਾ ਹੈਗਾ ਲੋਕਾਂ ਦਾ ਉਹ ਅਸੀਂ ਰਿਕਵਰ ਕਰਵਾ ਲੈਂਦੇ ਆਂ ਔਰ ਪਾਰਟਿਕੂਲਰ ਅਕਾਊਂਟ ਤੇ ਫ੍ਰੀਜ਼ ਕਰਵਾ ਲਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਸੈਸ਼ਨ ਕੋਰਟ ਦੇ ਆਰਡਰ ਲੈ ਕੇ ਲੋਕਾਂ ਨੂੰ ਪੈਸਾ ਵਾਪਸ ਕੀਤਾ ਜਾਂਦਾ ਇਹਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਵਿੱਚ ਪਿਛਲੇ 3 ਮਹੀਨੇ ਦੇ ਵਿੱਚ 19 ਲੱਖ ਰੁਪਿਆ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ 6 ਲੱਖ ਦੇ ਕਰੀਬ ਜਿਹੜਾ ਹੈਗਾ ਪਿਛਲੇ 3 ਮਹੀਨਿਆਂ ਦੇ ਵਿੱਚ ਲੋਕਾਂ ਦਾ ਪੈਸਾ ਸਾਈਬਰ ਫਰਾਡ ਰਾਹੀਂ ਜਿਹੜਾ ਉਹ ਉਹਨਾਂ ਨਾਲ ਠੱਗੀ ਵਜੀ ਸੀ ਉਹ ਪੈਸਾ ਵਾਪਸ ਕਰਾਇਆ ਗਿਆ ਇਹਦੇ ਤਹਿਤ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਗਾ ਕਿ ਜਿਹੜਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਲਈ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਜਿਹੜਾ ਹੈਗਾ ਖੁੱਲ ਕੇ ਸਾਡੇ ਕੋਲ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ ਪਿਛਲੇ 3 ਮਹੀਨਿਆਂ ਦੇ ਵਿੱਚ ਦੋ ਐਕਸਟਰਸ਼ਨ ਦੇ ਕੇਸਿਸ ਵੀ ਸਾਡੇ ਕੋਲ ਆਏ ਜਿਦੇ ਚ ਕਿ ਵਿਅਕਤੀਆਂ ਨੇ ਸਾਨੂੰ ਦੱਸਿਆ ਤੇ ਉਹਦੇ ਤੇ ਕਾਰਵਾਈ ਕਰਦੇ ਹੋਏ ਅਸੀਂ ਜਿਹੜਾ ਹੈਗਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕੀਤਾ ਔਰ ਇਹ ਉਹ ਤੋਂ ਬਾਅਦ ਜਿਹੜਾ ਹੈਗਾ ਇੱਕ ਤਰੀਕੇ ਨਾਲ ਜੋ ਸਾਡਾ ਪੁਲਿਸ ਦਾ ਤੇ ਪਬਲਿਕ ਦਾ ਰਾਸਤਾ ਹੈਗਾ ਉਹ ਬਹੁਤ ਵਧੀਆ ਕਾਇਮ ਹੋਇਆ ਜਿਹੜੇ ਨਾਜਾਇਜ਼ ਹਥਿਆਰਾਂ ਨਾਲ ਰਿਲੇਟਡ ਵਾਰਦਾਤਾਂ ਨੇ ਜਿਦੇ ਵਿੱਚ ਕੁਝ ਜਿਹੜੇ ਨੇ 7 ਲੋਕਾਂ ਤੋਂ ਹੋ ਜਾਂਦੇ ਨੇ ਅਣਜਾਣੇ ਤਰੀਕੇ ਨਾਲ ਨੌਜਵਾਨ ਮੁੰਡੇ ਜਿਹੜੇ ਨੇ ਉਹ ਨਾਜਾਇਜ਼ ਹਥਿਆਰ ਦੀ ਵਰਤੋਂ ਕਰ ਬੈਠਦੇ ਨੇ ਉਦੇ ਤਹਿਤ ਜਿਹੜਾ ਹੈਗਾ ਦੋ ਜਿਹੜੇ ਮੁਕਦਮੇ ਜਿਹੜੇ ਪ੍ਰਮੁੱਖ ਸੀਗੇ ਪਿਛਲੇ 3 ਮਹੀਨਿਆਂ ਦੇ ਵਿੱਚ ਇੱਕ ਤਾਂ ਮੋਹਾਲੀ ਤੋਂ ਕੁਝ ਨੌਜਵਾਨ ਕਾਰ ਖੋ ਕੇ ਲਿਆਏ ਸੀ ਇੱਥੇ ਸਦਰ ਰਾਮਪੁਰੇ ਦੇ ਏਰੀਆ ਦੇ ਵਿੱਚ ਉਹ ਮੁਕਦਮਾ ਤੇ ਇੱਕ ਮੁਕਦਮੇ ਦੇ ਵਿੱਚ ਭਗਤਾ ਭਾਈਕੇ ਦੇ ਵਿੱਚ ਇੱਕ ਨੌਜਵਾਨ ਔਰਤ ਤੇ ਕੋਈ ਫਾਇਰਿੰਗ ਕਰ ਗਿਆ ਸੀ ਇਹ ਦੋਵੇਂ ਮੁਕਦਮੇ ਜਿਹੜੇ ਹੈਗੇ ਬਠਿੰਡਾ ਪੁਲਿਸ ਨੇ ਬਹੁਤ ਹੀ ਤੰਦ ਹੀ ਨਾਲ ਛੇਤੀ ਤੋਂ ਛੇਤੀ ਟਰੇਸ ਕੀਤੇ ਤੇ ਇਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਜਿਹੜੇ ਦੋਸ਼ੀ ਨੇ ਉਹਨਾਂ ਤੋਂ ਨਜਾਇਜ਼ ਹਥਿਆਰ ਬਰਾਮਦ ਕੀਤੇ ਇੱਕ ਜਿਹੜਾ ਹੈਗਾ ਮੁਕਦਮੇ ਦੇ ਵਿੱਚ AK47 ਨਾਲ ਕੁਝ ਜਿਹੜੇ ਵਿਅਕਤੀ ਨੇ ਉਹ ਉਹਨਾਂ ਨੇ ਆ ਕੇ ਇੱਕ ਹੋਟਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਡਰਾ ਕੇ ਤੇ 8000 ਰੁਪਏ ਖੋਲੇ ਸੀਗੇ ਉਹਦੇ ਵਿੱਚ ਜਿਹੜਾ ਹੈਗਾ ਪਟੰਡਾ ਪੁਲਿਸ ਨੇ ਬਹੁਤ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹ AK47 ਵੀ ਬਰਾਮਦ ਕੀਤੀ ਜਿਹੜੀ ਕਿ ਉਹ ਜਿਹੜੇ ਸਰਵਿੰਗ ਫੌਜੀ ਸੀਗੇ ਉਹਨਾਂ ਨੇ ਆਪਣੇ ਸਾਥੀ ਫੌਜੀ ਦੀ ਚੋਰੀ ਕੀਤੀ ਹੋਈ ਸੀ ਤੇ ਇਹਦੇ ਤਹਿਤ ਜਿਹੜਾ ਹੈਗਾ ਸਾਡੀ ਜਿਹੜੀ ਕਾਰਵਾਈ ਸੀ CIA ਟੀਮ ਦੀ ਤੇ ਹੋਰ ਜਿਹੜੇ ਪਟੰਡਾ ਦੇ ਲੋਕਲ ਅਫਸਰ ਸੀ ਉਹਨਾਂ ਦੀ ਬਹੁਤ ਜਿਹੜੀ ਹੈਗੀ ਵਧੀਆ ਕਾਰਵਾਈ ਸੀ ਕਿ ਅਸੀਂ ਪਬਲਿਕ ਦੀ ਸੇਵਾ ਵਾਸਤੇ ਹਰ ਸਮੇਂ ਜਿਹੜਾ ਹੈਗਾ ਤਿਆਰ ਆ ਤੇ ਸੱਚੇ ਦਿਲ ਤੋਂ ਜਿਹੜਾ ਹੈਗਾ ਜੋ ਵੀ ਪ੍ਰੋਬਲਮ ਕ੍ਰਾਈਮ ਦੇ ਵਿੱਚ ਕਿਸੇ ਕਿਸਮ ਦੀ ਵੀ ਪਬਲਿਕ ਨੂੰ ਆਂਦੀ ਹੈ ਤਾਂ ਉਹਨੂੰ ਅਸੀਂ ਜਿਹੜਾ ਹੈਗਾ ਛੇਤੀ ਤੋਂ ਛੇਤੀ ਜਿਹੜਾ ਦੋਸ਼ੀ ਹੈ ਉਹਨੂੰ ਅਰੈਸਟ ਕਰਨਾ ਔਰ ਉਹਦੇ ਮੁਕਦਮੇ ਦਾ ਚਲਾਨ ਦੇਣਾ ਤਾਂ ਕਿ ਲੋਕਾਂ ਨੂੰ ਘੱਟੋ ਘੱਟ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਉਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਿਛਲੇ 3 ਮਹੀਨੇ ਦੇ ਵਿੱਚ 1 ਜਨਵਰੀ 2025 ਤੋਂ ਲੈ ਕੇ ਹੁਣ ਤੱਕ ਜਿਹੜਾ ਸਾਡਾ ਨਸ਼ਿਆਂ ਦੇ ਖਿਲਾਫ ਜਿਹੜਾ ਸਾਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਉਹਦੇ ਵਿੱਚ ਜਿਹੜਾ ਹੈਗਾ ਅਸੀਂ 500 ਦੇ ਕਰੀਬ ਜਿਹੜਾ ਹੈਗਾ ਮੁਕਦਮੇ ਦਰਜ ਕੀਤੇ ਨੇ 500 ਦੋਸ਼ੀ ਫੜੇ ਨੇ ਤੇ 343 ਦੇ ਕਰੀਬ ਮੁਕਦਮੇ ਦਰਜ ਕੀਤੇ ਨੇ ਪੂਰੀ ਰੇਂਜ ਦੇ ਵਿੱਚ ਇਹਦੇ ਵਿੱਚ 343 ਮੁਕਦਮਿਆਂ ਦੇ ਵਿੱਚੋਂ 192 ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ ਤੇ 151 ਮਾਨਸਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ ਜਿਹੜੇ ਕੁੱਲ 520 ਦੋਸ਼ੀ ਫੜੇ ਨੇ ਉਹਦੇ ਚ 320 ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਨੇ ਤੇ 200 ਦੇ ਕਰੀਬ ਜਿਹੜਾ ਹੈਗਾ ਮਾਨਸੇ ਜ਼ਿਲ੍ਹੇ ਦੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ ਇਹਨਾਂ ਮੁਕਦਮਿਆਂ ਦੇ ਵਿੱਚ ਜਿਹੜਾ ਹੈ ਪਿਛਲੇ 3 ਮਹੀਨੇ ਦੌਰਾਨ ਜਿਹੜੀ ਰਿਕਵਰੀ ਹੈ ਉਹ 5 ਕਿਲੋ ਹਿਰੋਇਨ ਕਰੀਬ-ਕਰੀਬ ਬਰਾਮਦ ਹੋਈ ਹੈ ਔਰ 10 ਕਿਲੋ ਜਿਹੜਾ ਹੈਗਾ 15 ਕਿਲੋ ਓਪੀਐਮ ਬਰਾਮਦ ਹੋਈ ਹੈ ਜਿਦੇ ਚ 10 ਕਿਲੋ ਜਿਹੜੀ ਹੈਗੀ ਬਠਿੰਡੇ ਦੀ ਹੈ ਔਰ 5 ਕਿਲੋ ਦੇ ਕਰੀਬ ਜਿਹੜੀ ਹੈ ਮਾਨਸ਼ੇਰੀ ਹੈ 7 ਕੁਇੰਟਲ ਪੋਪੀ ਹਸਕ ਜਿਹੜੀ ਆ ਅਸੀਂ ਬਰਾਮਦ ਕੀਤੀ ਹੈ 19000 ਦੇ ਕਰੀਬ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ ਉਹਨਾਂ ਨੂੰ ਬਰਾਮਦ ਕੀਤਾ ਜਿਸ ਦੇ ਚੋ 16000 ਜਿਹੜੀਆਂ ਨਸ਼ੀਲੀਆਂ ਗੋਲੀਆਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਰਾਮਦ ਕੀਤੀਆਂ ਅਲੱਗ-ਅਲੱਗ ਐਫ ਆਈ ਆਰ ਦੇ ਤਹਿਤ ਔਰ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਕਮਰਸ਼ੀਅਲ ਰਿਕਵਰੀ ਦੇ ਕੁਝ ਜਿਹੜੇ ਵਧੀਆ ਕੇਸ ਵੀ ਰਜਿਸਟਰ ਹੋਏ ਨੇ ਜਿਨ੍ਹਾਂ ਦਾ ਵੇਰਵਾ ਜਿਹੜਾ ਹੈਗਾ ਪ੍ਰੈਸ ਨੋਟ ਦੇ ਵਿੱਚ ਦਿੱਤਾ ਹੋਇਆ ਹੈਗਾ ਉਦੇ ਚੋ ਜਿਹੜੇ ਮੁੱਖ ਕੇਸ ਨੇ ਉਹਨਾਂ ਚ ਇੱਕ 2 ਕੁਇੰਟਲ ਪੋਪੀ ਹਸਕ ਬਰਾਮਦ ਹੋਈ ਹੈ ਚਾਰ ਜਿਹੜੇ ਨੇ ਕਮਰਸ਼ੀਅਲ ਰਿਕਵਰੀ ਦੇ ਫਾਰਮਾਸਿਊਟੀਕਲ ਡਰੱਗਸ ਦੀਆਂ ਐਫਆਈਆਰ ਜਿਹੜੀਆਂ ਬਠਿੰਡੇ ਚ ਦਰਜ ਹੋਈਆਂ ਨੇ ਔਰ ਇਸ ਤੋਂ ਇਲਾਵਾ ਮਾਨਸੇ ਜ਼ਿਲ੍ਹੇ ਦੇ ਵਿੱਚ ਇੱਕ 1.5 ਕਿਲੋ ਹਿਰੋਇਨ ਦੀ ਜਿਹੜੀ ਬਰਾਮਦਗੀ ਹੋਈ ਹੈ ਸਿਟੀ ਮਾਨਸਾ ਥਾਣੇ ਦੇ ਵਿੱਚ ਔਰ ਇਸ ਮੁਕਦਮੇ ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਇਹਦੇ ਵਿੱਚ ਗੁਰਸੇਵਕ ਨਾਮ ਦਾ ਦੋਸ਼ੀ ਸੀਗਾ ਉਹਦੇ ਕੋਲੋਂ 5 ਲੱਖ ਰੁਪਇਆ ਡਰਗ ਮਨੀ ਬਰਾਮਦ ਹੋਈ ਸੀ ਅਤੇ ਕੱਲ ਹੀ ਜਿਹੜਾ ਹੈਗਾ ਉਸ ਵਿਅਕਤੀ ਦਾ 32 ਲੱਖ ਦੇ ਕਰੀਬ ਜਿਹੜਾ ਰੁਪਇਆ ਵੱਖ-ਵੱਖ ਖਾਤਿਆਂ ਦੇ ਵਿੱਚ ਉਹਨੂੰ ਜਿਹੜਾ ਫ੍ਰੀਜ਼ ਵੀ ਸਾਡੇ ਵੱਲੋਂ ਕਰਵਾਇਆ ਗਿਆ ਇਸ ਤੋਂ ਇਲਾਵਾ ਜਿਹੜੀ ਸਾਡੀ ਐਂਡੀਪੀਐਸ ਟੈਕਟ ਦੇ ਤਹਿਤ ਜਿਹੜੀ ਸਾਡੀ ਮੁਹਿਮ ਹੈ ਉਹਦੇ 'ਚ ਜਿਹੜਾ ਅਸੀਂ ਨਸ਼ਾ ਬਰਾਮਦ ਕਰਦੇ ਹਾਂ ਉਹਨੂੰ ਸਮੇਂ-ਸਮੇਂ ਸਿਰ ਜਿਹੜਾ ਹੈਗਾ ਇੱਕ ਲੀਗਲ ਪ੍ਰਕਿਰਿਆ ਦੇ ਤਹਿਤ ਉਹਨੂੰ ਨਸ਼ਟ ਵੀ ਕਰਾਨੇ ਆ ਜਿਹਦੇ ਚ ਕਿ ਪਿਛਲੇ 3 ਮਹੀਨੇ ਦੇ ਵਿੱਚ 74 ਕੁਇੰਟਲ ਜਿਹੜਾ ਹੈਗਾ ਪੋਪੀ ਹਸਕ ਜਿਹੜੀ ਨਸ਼ਟ ਕਰਾਈ ਗਈ ਹੈ 2 ਕਿਲੋ ਹਿਰੋਇਨ ਤੇ 32000 ਗੋਲੀਆਂ ਜਿਹੜੀਆਂ ਨਸ਼ੀਲੀਆਂ ਨੇ ਉਹਨਾਂ ਨੂੰ ਨਸ਼ਟ ਕਰਵਾਇਆ ਗਿਆ ਲੋਕਾਂ ਦੀ ਜਾਗਰੂਕਤਾ ਦੇ ਲਈ ਅਸੀਂ ਜਿਹੜਾ ਹੈਗਾ ਇੱਕ ਸੰਪਰਕ ਮੁਹਿੰਮ ਦੇ ਤਹਿਤ ਲੋਕਾਂ ਦੇ ਨਾਲ ਜਿਹੜਾ رابطہ ਪੋਜ਼ਿਟਿਵ ਤਰੀਕੇ ਨਾਲ ਕਾਇਮ ਕਰਨ ਲਈ ਤੇ ਉਹਨਾਂ ਨੂੰ ਜਾਗਰੂਕ ਕਰਨ ਲਈ ਅਸੀਂ ਪਬਲਿਕ ਮੀਟਿੰਗਸ ਕਰ ਰਹੇ ਆਂ ਪਿਛਲੇ 3 ਮਹੀਨੇ ਦੇ ਵਿੱਚ ਲਗਭਗ 600 ਦੇ ਕਰੀਬ ਜਿਹੜੇ ਹੈਗੇ ਪਬਲਿਕ ਮੀਟਿੰਗ ਛੋਟੀਆਂ ਤੇ ਵੱਡੀਆਂ ਜਿਹੜੀਆਂ ਕੀਤੀਆਂ ਗਈਆਂ ਜਿਦੇ ਵਿੱਚ ਮੇਰੇ ਵੱਲੋਂ ਵੀ ਕੁਝ ਇੱਕ ਜਗ੍ਹਾ ਤੇ ਜਿਹੜਾ ਜਾ ਕੇ ਲੋਕਾਂ ਦੇ ਨਾਲ ਇੰਟਰੈਕਸ਼ਨ ਕੀਤਾ ਗਿਆ ਉਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਨਾਲ ਇੰਟਰੈਕਟ ਕੀਤਾ ਜਾਵੇ ਤੇ ਮੁਹੱਲਾ ਵਾਈਜ਼ ਜਿਹੜੀਆਂ ਮੀਟਿੰਗਸ ਐ ਜਿਹੜੀਆਂ ਗੈਸਟਡ ਅਫਸਰ ਲੈਂਦੇ ਨੇ ਅਲੱਗ-ਅਲੱਗ ਸਮੇਂ ਤੇ ਔਰ ਆਪਣੇ ਸ਼ਡਿਊਲ ਦੇ ਵਾਈਜ਼ ਉਹਦੇ ਤਹਿਤ ਜਿਹੜਾ ਹੈਗਾ ਅਸੀਂ ਉਹਨਾਂ ਨਾਲ ਇੰਟਰੈਕਟ ਕਰ ਰਹੇ ਹਾਂ 26 ਦੇ ਕਰੀਬ ਜਿਹੜੇ ਨੇ ਕੁਝ ਸਪੋਰਟਸ ਟੂਰਨਾਮੈਂਟਸ ਟਾਈਪ ਐਕਟੀਵਿਟੀਆਂ ਨੇ ਜਿਹੜੀਆਂ ਕਰਵਾਈਆਂ ਗਈਆਂ ਜਿਹਦੇ ਤਹਿਤ ਸਾਡਾ ਮਕਸਦ ਹੈ ਕਿ ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ ਜਾਗਰੂਕ ਕਰਨਾ ਚਾਹੁੰਦੇ ਆ ਕਿ ਉਹ ਖੇਡਾਂ ਵੱਲ ਤੇ ਆਊਟਡੋਰ ਐਕਟੀਵਿਟੀਆਂ ਵੱਲ ਧਿਆਨ ਦੇਣ ਤਾਂ ਕਿ ਉਹਨਾਂ ਦਾ ਜਿਹੜਾ ਰੁਝਾਨ ਹੈ ਜਿਹੜਾ ਮਾੜੇ ਕੰਮਾਂ ਵੱਲ ਜਾਂ ਨਸ਼ੀਲੇ ਪਦਾਰਥਾਂ ਵੱਲ ਉਹ ਘੱਟ ਤੋਂ ਘੱਟ ਹੋੂ ਗਏ। ਇਸ ਤੋਂ ਇਲਾਵਾ ਜਿਹੜਾ ਹੈਗਾ ਜਿਹੜੇ ਕੁਝ ਮਾੜੇ ਅੰਸਰ ਜਿਹੜੇ ਨਾਜਾਇਜ਼ ਹਥਿਆਰ ਲੈ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਉਹਦੇ ਵਿੱਚ ਜਿਹੜਾ ਹੈਗਾ ਅਸੀਂ 16 ਦੇ ਕਰੀਬ ਪੂਰੀ ਰੇਂਜ ਦੇ ਵਿੱਚ ਨਜਾਇਜ਼ ਹਥਿਆਰ ਬਰਾਮਦ ਕੀਤੇ ਜਿਨ੍ਹਾਂ ਵਿੱਚ 16 ਪਿਸਟਲਸ ਨੇ ਇਸ ਤੋਂ ਇਲਾਵਾ ਜਿਹੜਾ 2 ਰਾਈਫਲਸ ਵੀ ਬਰਾਮਦ ਕੀਤੀਆਂ ਨੇ ਇਹ ਜਿਹੜਾ ਸਾਰੀ ਸਾਡੀ ਕਾਰਵਾਈ ਹੈ ਇਹਦੇ ਤਹਿਤ ਅਸੀਂ ਜਿਹੜਾ ਹੈਗਾ ਲੋਕਾਂ ਤੋਂ ਇਨਫੋਰਮੇਸ਼ਨ ਵੀ ਲੈ ਰਹੇ ਹਾਂ ਲੋਕਾਂ ਵੱਲੋਂ ਸਾਨੂੰ ਸੇਫ ਪੰਜਾਬ ਹੈਲਪਲਾਈਨ ਨੰਬਰ ਜਿਹੜਾ ਹੈ ਕਿ 97 9779100 ਤੇ 200 ਮੋਬਾਈਲ ਨੰਬਰ ਹੈ ਇਹਦੇ ਤਹਿਤ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਵੱਖ-ਵੱਖ ਸਮੇਂ ਤੇ ਪਿਛਲੇ 3 ਮਹੀਨਿਆਂ ਦੇ ਦੌਰਾਨ ਤੇ ਉਹਦੇ ਵਿੱਚ ਸਾਨੂੰ 6 ਐਫ ਆਈ ਆਰ ਦਰਜ ਕਰਨ ਚ ਸਫਲਤਾ ਪ੍ਰਾਪਤ ਹੋਈ ਜਿਹੜੀ ਲੋਕਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅਸੀਂ ਹੋਰ